ਨਾਨੀ ਦੋ ਮਿੰਟ ਦੋ ਮਿੰਟ
ਤੇ ਤੁਹਾਨੂੰ
ਪ੍ਰਭ ਤੇਰੀ ਰੋਟੀ ਨਾ ਕਬੂਤਰ ਲੈ ਜਾਣ ਚੱਕ ਕੇ ਇੱਥੋਂ ਹੀ।
ਨਹੀਂ ਲੈ 60 ਕੇ ਕਬੂਤਰ ਹੈਗੇ ਆ
ਪ੍ਰਭ ਦੀ ਰੋਟੀ ਨਹੀਂ ਕਬੂਤਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿ ਦੋ ਦਿਨ ਅਸੀਂ ਬਲੌਗ ਨਹੀਂ ਪਾ ਸਕੇ ਕਿਉਂਕਿ ਮੈਨੂੰ ਘਰ ਮੂਵ ਕਰਨਾ ਸੀਗਾ, ਇਸ ਕਰਕੇ ਅਸੀਂ ਬਲੌਗ ਨਹੀਂ ਪਾ ਸਕੇ। ਸਾ ਤੇ ਬ੍ਰਦਰ ਹੁਣੀ ਬਲੌਗ ਇਸ ਕਰਕੇ ਨਹੀਂ ਪਾ ਰਹੇ, ਉਹ ਥੋੜਾ ਜਿਹਾ ਸੀਜ਼ਨ ਦੇ ਵਿੱਚ ਬਿਜ਼ੀ ਆ, ਪਰ ਕੱਲ ਉਹਨਾਂ ਨੇ ਪਾਇਆ ਸੀ, ਹੁਣ ਉਹ ਪਾਇਆ ਕਰਨਗੇ ਰੈਗੂਲਰ। ਤੇ ਤੁਹਾਡੇ ਕਮੈਂਟ ਬਹੁਤ ਵਧੀਆ ਹੁੰਦੇ ਆ। ਅੱਜ ਦੀ ਜਿਹੜੀ ਵੀਡੀਓ ਆ, ਇਹ ਬਸ ਮੰਮਾ ਜਿਵੇਂ ਕਿ ਆਪਣੇ ਜਿਹੜੇ ਵੱਡੇ ਹੁੰਦੇ ਇੰਡੀਆ ਨੂੰ ਮਿਸ ਕਰਦੇ ਆ, ਉਹ ਆਸਟ੍ਰੇਲੀਆ ਦੇ ਵਿੱਚ ਵੀ ਉਹੀ ਮਾਹੌਲ ਚਾਹੁੰਦੇ ਆ, ਉਹਨੂੰ ਲੈ- ਲੈ ਕੇ ਆ। I hope ਤੁਹਾਨੂੰ ਇਹ ਵੀ ਬੜਾ ਪਸੰਦ ਆਏਗਾ। ਪਲੀਜ਼ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤੁਹਾਡੇ ਸਭ ਦੇ ਕਮੈਂਟ ਪੜ੍ਹਦੀ ਵੀ ਆ, ਜਿੰਨਾ ਮੈਂ ਰਿਸਪੌਂਸ ਕਰ ਸਕਦੀ ਹਾਂ ਮੈਂ ਕਰਦੀ ਵੀ ਆ, ਬਟ ਕੁਝ ਚੀਜ਼ਾਂ ਬਹੁਤ ਜ਼ਿਆਦਾ ਪਰਸਨਲ ਹੋ ਜਾਂਦੀਆਂ ਨੇ, ਉਹਦੇ ਤੇ ਮੈਂ ਕਮੈਂਟ ਨਹੀਂ ਕਰਦੀ, ਪਰ ਲਾਈਕ ਹਰੇਕ ਦਾ ਕਮੈਂਟ ਕਰਦੀ ਆ। Thank you so ਮੱਚ ਸਾਡੀਆਂ ਵੀਡੀਓ ਦੇਖਣ ਦੇ ਲਈ।
ਆਹ ਮਾਤਾ ਕੀ ਕਰੀ ਜਾਂਦੇ ਆ?
ਤੇ ਸਾਨੂੰ ਜਿਵੇਂ ਸੌਖਾ ਲੱਗਿਆ ਅਸੀਂ ਕਰ ਲਿਆ ਆਪਦਾ। ਸਾਡੇ ਕੋਲ ਹੁਣ ਖੜ ਕੇ ਨਹੀਂ ਸੀ ਰੋਟੀਆਂ ਪੱਕਦੀਆਂ, ਗੋਡੇ ਸਾਡੇ ਦੁਖਦੇ ਸੀ ਤੇ ਅਸੀਂ ਜੁਗਾੜ ਲਾ ਲਿਆ ਵੀ ਮੰਜੇ ਤੇ ਅਸੀਂ ਚਕਲਾ ਵੇਲਣਾ ਰੱਖ ਲੈਨੇ ਆ, ਉੱਤੇ ਅਸੀਂ ਆਟਾ ਰੱਖ ਲਿਆ, ਅਸੀਂ ਬੈਠੇ ਰੋਟੀਆਂ ਵੇਲ ਵੇਲ ਕੇ, ਤੇ ਇੱਕ ਪਾਸਿਓਂ ਅਸੀਂ ਬਾਹਰਲਾ ਗੈਸ ਚਲਾ ਲਿਆ ਤੇ ਅਸੀਂ ਦੂਜੇ ਪਾਸੇ ਆ ਵੇਲਾ ਕੁੜੀਆਂ ਸਾਡੀਆਂ ਰੋਟੀਆਂ ਲਵਾਈ ਜਾਂਦੀਆਂ ਹਾਂ, ਤੇ ਤੁਸੀਂ ਤਾਂ ਮਾਈਕਰੋ ਮਾਰ ਮਾਰ ਕੇ ਤੇ ਘਿਓ ਤੱਤਾ ਕਰਦੇ ਆ, ਤੇ ਅਸੀਂ ਨਾਲ ਦੀ ਨਾਲ ਘਿਓ ਵੀ ਤੱਤਾ ਕਰ ਲਿਆ।
ਲੈ ਪ੍ਰਭ ਤਾਂ ਰੋਟੀ ਬਹੁਤ ਵਧੀਆ ਸੇਕਦਾ।
ਆ ਵਾ ਸਾਡਾ ਦੇਸੀ ਤਰੀਕਾ।
ਹਾਂ, ਅਸੀਂ ਦੇਸੀ ਤਰੀਕਾ, ਇੰਡੀਆ ਵਾਲਾ ਤਰੀਕਾ ਵਰਤ ਲਿਆ। ਸਾਡੇ ਕੋਲੇ ਮੰਜਾ ਹੈਗਾ ਸੀ, ਅਸੀਂ ਮੰਜੇ ਦਾ ਫਾਇਦਾ ਚੱਕ ਲਿਆ।
ਵਾਹ ਜੀ ਵਾਹ।
ਅਸੀਂ ਕਿਹਾ ਵੀ ਸਾਡੇ ਕੋਲ ਹੋਰ ਤੇ ਜੁਗਾੜ ਹੈ ਨਹੀਂ ਪ੍ਰਭ।
ਹਾਂਜੀ ਉਹ ਉੱਥੋਂ ਉਹ ਉੱਥੋਂ ਦਾ ਫਿਰ ਖੜ ਖੜ ਕੇ ਨਾਨੀ ਥੱਕ ਜਾਂਦੇ ਆ।
ਹਾਂ, ਤੂੰ ਦੱਸ, ਤੂੰ ਕੀ ਕਹਿ ਸਕਦੀ ਆ? ਖੜ ਕੇ ਇੰਨੀਆਂ ਰੋਟੀਆਂ ਨਹੀਂ ਲੈਂਦੀਆਂ, ਅੱਜ ਰੋਟੀਆਂ ਜ਼ਿਆਦੀਆਂ ਲਾਉਣੀਆਂ ਸੀਗੀਆਂ ਕਿਉਂਕਿ ਘਰ ਮੂਵ ਕਰਨਾ ਸੀਗਾ ਤੇ ਫਿਰ ਬੰਦੇ ਜ਼ਿਆਦੇ ਸੀਗੇ ਤੇ ਫਿਰ ਰੋਟੀਆਂ ਜ਼ਿਆਦੀਆਂ ਲਾਉਣੀਆਂ ਸੀ ਤੇ ਮੇਰੇ ਤੋਂ ਇੰਨਾ ਚਿਰ ਖੜਿਆ ਨਹੀਂ ਜਾਣਾ।
ਹੂੰ ਤੇ ਭੁੱਖ ਵੀ ਜ਼ਿਆਦਾ ਲੱਗਣੀ ਸੀ ਕਿਉਂਕਿ ਘਰ ਮੂੰਹ ਕਰਨਾ ਸੀ
ਹਾਂ ਕੰਮ ਕਰਦਿਆਂ ਤੇ ਭੁੱਖ ਵੀ ਜ਼ਿਆਦੀ ਲੱਗਣੀ ਸੀ।
ਤੇ ਉਹ
ਫਿਰ ਇੰਨਾ ਚਿਰ ਨਾਨੀ ਤੋਂ ਤਾਂ ਖੜਿਆ ਨਹੀਂ ਜਾਣਾ ਸੀ।
ਤੇ ਉਹ ਕਬੂਤਰ ਵੀ ਝਾਕੀ ਜਾਂਦੇ ਤੁਹਾਡੀਆਂ ਰੋਟੀਆਂ ਉਹ ਦੇਖੋ।
ਤੇ ਕਬੂਤਰਾਂ ਨੂੰ ਵੀ ਅਸੀਂ ਪਾ ਦਿੰਨੇ ਆ, ਕਬੂਤਰਾਂ ਲਈ ਵੀ ਸਾਡੇ ਕੋਲੇ ਇੰਤਜ਼ਾਮ ਹੈਗਾ ਏ। ਅਸੀਂ ਤਾਂ ਹੀ ਇੰਨੇ ਕਬੂਤਰ ਇਕੱਠੇ ਕਰਤੇ ਆ ਤੁਹਾਨੂੰ।
ਨਾਨੀ ਦੋ ਮਿੰਟ ਦੋ ਮਿੰਟ
ਪ੍ਰਭ ਤੇਰੀ ਰੋਟੀ ਨਾ ਕਬੂਤਰ ਲੈ ਜਾਣ ਚੱਕ ਕੇ ਇੱਥੋਂ ਹੀ।
ਨਹੀਂ ਲੈ 60 ਕੇ ਕਬੂਤਰ ਹੈਗੇ ਆ
ਪ੍ਰਭ ਦੀ ਰੋਟੀ ਨਹੀਂ ਕਬੂਤਰ ਲਿਜਾ ਸਕਦੇ ਗੇ, ਭਾਵੇਂ ਜੋ ਮਰਜ਼ੀ ਹੋ ਜੇ, ਕਿ ਨਹੀਂ ਪ੍ਰਭ?
ਰੱਬ ਤਾਂ ਉਹਨੂੰ ਗਲੇ ਤੋਂ ਫੜ ਕੇ ਕਹੂਗੀ ਦੇ ਮੇਰੀ ਰੋਟੀ।
ਐਂ ਗੈਸ ਪੁੱਤ ਉਹ ਹਵਾ ਪੈਂਦੀ ਆ ਨਾ, ਹਵਾ ਪੈਂਦੀ, ਫਿਰ ਹੁਣ ਆਪਾਂ ਨੇ ਬਹਿ ਕੇ ਹੀ ਜੁਗਾੜ ਕਰਨਾ ਸੀ ਆਪਣਾ, ਹੋਰ ਤਾਂ ਕੋਈ ਜੁਗਾੜ ਹੋਣਾ ਨਹੀਂ ਸੀ। ਸੌਖਾ ਤਰੀਕਾ ਜਿਵੇਂ ਆਪਾਂ ਨੂੰ ਲੱਭਿਆ, ਆਪਾਂ ਇੰਡੀਆ ਵਾਲਾ ਸੌਖਾ ਤਰੀਕਾ ਲੱਭ ਲਿਆ। ਕਹਿ ਦਿੰਦੇ ਆਸਟ੍ਰੇਲੀਆ ਜਾ ਨਹੀਂ ਹੁੰਦਾ, ਆਹ ਨਹੀਂ ਹੁੰਦਾ ਹੁੰਦਾ ਕਿਉਂ ਨਹੀਂਗਾ? ਜੇ ਕਰਨਾ ਹੋਵੇ ਸਾਰਾ ਕੁਝ ਹੁੰਦਾ
ਬਾਤ ਨਹੀਂ
ਤਰੀਕਾ ਚਾਹੀਦਾ, ਪਰ ਤਰੀਕਾ ਲਾਉਂਦੇ ਨਹੀਂ ਇੱਥੇ। ਬਸ ਹੁੰਦੀ ਛੇਤੀ ਛੇਤੀ ਭਾਜੋ, ਛੇਤੀ ਛੇਤੀ ਭਾਜੋ।
ਹੋਰ ਇੱਥੇ ਬਸ ਖੜੇ ਤੁਹਾਨੂੰ ਤਾਂ ਕੋਈ ਤਰੀਕਾ ਦਾ ਕੁਝ ਪਤਾ ਹੀ ਨਹੀਂ, ਤੁਸੀਂ ਤਾਂ ਖੜੇ ਖੜੇ
ਹਾਂ ਤੁਹਾਨੂੰ ਬੜਾ ਤਰੀਕਿਆਂ ਦਾ ਪਤਾ ਵਾ, ਆਏ ਤਾਂ ਤੁਸੀਂ ਵੀ ਇੰਡੀਆ ਚੋਂ ਹੀ ਆ।
ਅਸੀਂ ਹੁਣ ਭੁੱਲ ਗਏ ਆ ਨਾ।
ਐਡੀ ਛੇਤੀ ਨਹੀਂ ਭੁੱਲ ਜਾਈਦਾ ਆਪਦੇ ਦੇਸ਼ ਨੂੰ।
ਭੁੱਲ ਗਏ ਇੱਥੇ
ਹੂੰ।
ਹਾਂ ਆਪਦਾ ਦੇਸ਼ ਆਪਦਾ ਹੀ ਆ।
ਬਾਲੇ ਗੋਰੇ ਬਣ
ਐਡੀ ਛੇਤੀ ਨਹੀਂ ਭੁੱਲਣਾ ਚਾਹੀਦਾ ਅਸੀਂ ਵੀ ਤਾਂ ਹੁਣ ਤਰੀਕੇ ਸੋਚ ਹੀ ਲਏ ਨਾ ਅਸੀਂ
ਤੇ ਜਲਦ ਭੁੱਖ ਬਹੁਤ ਲੱਗੀ ਅੱਜ ਬੰਦੇ ਪੰਜ ਛੇ ਜਣੇ ਆ।
ਤੇ ਕੋਈ ਨਹੀਂ ਭੁੱਖ ਲੱਗੀ ਐ ਤੇ ਅਸੀਂ ਰੋਟੀਆਂ ਵੀ ਪਕਾ ਦਿੱਤੀਆਂ।
ਹਾਂਜੀ ਸਾਡੇ ਜਿਹੜੇ
ਨਾਲ ਦੀ ਨਾਲ ਫਿਰ ਖਾ ਲਓ।
ਹਾਂ।
ਜਿਹੜੇ ਪੰਜ ਛੇ ਜਾਣੇ ਉਹਨਾਂ ਨੂੰ ਤਾਂ ਭੁੱਖ ਵੀ ਬਾਹਲੀ ਜ਼ਿਆਦਾ ਲੱਗਦੀ ਹੈ।
ਹਾਂ। ਚੱਲ ਕੱਟ ਦੇ।
ਪ੍ਰਭ ਉਹ ਉਧਰ ਦੇਖੋ।
ਪੱਕ ਗਈ
ਕਬੂਤਰ। ਹੁਣ ਆਪਾਂ ਨਵੇਂ ਘਰੇ ਜਾਵਾਂਗੇ ਤੇ ਇਹਨਾਂ ਨੂੰ ਹੁਣ ਕੀ ਕਹਿ ਕੇ ਜਾਓਗੇ ਤੁਸੀਂ?
ਕਬੂਤਰੋ ਹੁਣ ਤੁਸੀਂ ਆਓ ਇੱਕ ਗਲੀ ਛੱਡ ਕੇ ਦੂਜੀ ਗਲੀ ਚ ਆ ਜਿਓ ਜੇ। ਇੱਥੇ ਹੁਣ ਸਿਸਟਮ ਨਹੀਂ।
ਉੱਥੇ ਸਾਡਾ ਨਵਾਂ ਘਰ ਆ।
ਹਾਂ ਉੱਥੇ ਨਵਾਂ ਘਰ ਆ ਅਸੀਂ ਬਦਲੀ ਕਰਤੀ ਤੁਸੀਂ ਵੀ ਬਦਲੀ ਹੋ ਕੇ ਉੱਧਰ ਆ ਜਿਓ।
ਹਾਂਜੀ ਛੱਡ ਕੇ ਨਾ ਜਾਇਓ ਸਾਨੂੰ ਛੱਡ ਕੇ ਨਾ ਜਾਇਓ
ਇਹਨਾਂ ਨੂੰ ਵੀ ਇਨਸਾਨ ਦੀ ਭਾਸ਼ਾ ਸਮਝ ਆ ਜਾਂਦੀ ਆ।
ਹਾਂ ਉੱਧਰ ਤੁਹਾਡੇ ਲਈ ਖਾਣਾ ਅਸੀਂ ਜ਼ਰੂਰ ਰੱਖਿਆ ਕਰਾਂਗੇ ਜਿੰਨੇ ਦਿਨ ਅਸੀਂ ਆ। ਤੇ ਬਾਅਦ ਚ ਸਾਨੂੰ ਪਤਾ ਨਹੀਂਗਾ ਅੱਛਾ।
ਹਾਂਜੀ। ਬਾਅਦ ਵਿੱਚ ਤਾਂ ਤੁਹਾਡੇ ਲਈ ਖਾਣਾ ਬਚੂਗਾ ਵੀ ਕਿ ਨਹੀਂ
ਹਾਂ ਬਚੂਗਾ ਕਿ ਨਾ ਬਚੂਗਾ ਉਹ ਅਸੀਂ ਜ਼ਿੰਮੇਵਾਰ ਨਹੀਂ। ਜਿੰਨੇ ਦਿਨ ਅਸੀਂ ਆ ਅਸੀਂ ਖਾਣਾ ਬਚਾ ਕੇ ਤੇ ਤੁਹਾਨੂੰ ਪਾਵਾਂਗੇ ਚੰਗਾ?
ਹਾਂਜੀ।
ਉਦੋਂ ਤਾਂ ਫਿਰ ਬਾਅਦ ਚ ਤਾਂ ਫਿਰ ਬਾਹਰੋਂ ਆਰਡਰ ਕਰਦਿਆ ਕਰਨਾ ਲਿਆਓ।
ਹਾਂ ਇਹ ਭਾਸ਼ਾ ਤੁਸੀਂ ਸਮਝਣੀ ਆ ਸਾਡੀ।
ਘਰੇ ਆਪੇ ਆ ਜਾ ਕਰਨਾ।
ਬਾਹਰ ਤਾਂ ਇਹਨਾਂ ਨੇ ਖਾਣਾ ਨਹੀਂ
ਬਾਹਰ ਦਾ ਆਰਡਰ ਉਹਨਾਂ ਨੇ ਉਹ ਨਹੀਂ ਖਾਣਾ ਗਾ।
ਕਿਉਂਕਿ ਇਹ ਵੀ ਸਾਡੇ ਵਰਗੇ
ਦਸ ਦਿਨ ਏਦਾਂ
ਹਾਂ
ਸਾਡੇ ਵਰਗੇ ਹੀ
ਹੀ ਪਿਆ ਰਹੂਗਾ।
ਇਹ ਵੀ ਸਾਡੇ ਵਰਗੇ ਹੀ ਬਣੇ ਪਏ ਆ ਇਹ ਕਹਿੰਦੇ ਅਸੀਂ ਵੀ ਘਰ ਦਾ ਖਾਣਾ ਹੀ ਖਾਣਾ
ਦਸ ਦਿਨ ਏਦਾਂ ਹੀ ਪਿਆ ਰਹੂ।
ਨਾਨੀ ਦੋ ਘੰਟੇ ਲੱਗ ਰੋਟੀ ਬਣਨੀ ਹੈ ਕਿੰਨੀ ਪਈ ਹੈ ਰੋਟੀ
ਉਹ ਬਣਾ ਲਾ
ਨਾਨੀਆਂ ਹਵਾ ਬੜੀ ਚੱਲਦੀ ਤਾਂ।
ਚਲ ਕੋਈ ਨਹੀਂ ਬਣਾ ਲਾ।
ਧੰਨਵਾਦ ਸਾਡਾ ਸਾਡਾ ਅੱਜ ਦਾ ਬਲੌਗ ਦੇਖਣ ਦੇ ਲਈ ਤੇ ਆਪਣੇ ਪਲੀਜ਼ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੱਧ ਤੋਂ ਵੱਧ ਹਾਸਿਆਂ ਖੇਡਿਆਂ ਲਈ ਬਲੌਗ ਲੈ ਕੇ ਆਈਏ। ਜਿੰਨਾ ਚਿਰ ਮੰਮੀ ਹੁਣੀ ਇੱਥੇ ਆ, ਅੱਗੇ ਵੀ ਆਪਦੀ ਵਧੀਆ ਕੋਸ਼ਿਸ਼ ਕਰਾਂਗੇ। ਤੁਹਾਡਾ ਸਾਡਾ ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।